ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਅੱਜ ਬਾਰ੍ਹਵੀਂ ਜਮਾਤ ਦਾ ਇੰਗਲਿਸ਼ ਦਾ ਪੇਪਰ ਹੋਇਆ, ਸੋ ਉਮੀਦ ਕਰਦੇ ਹਾਂ ਸਾਰੇ ਬੱਚਿਆਂ ਦਾ ਪੇਪਰ ਬਹੁਤ ਵਧੀਆ ਹੋਇਆ ਹੋਊਗਾ। ਸੋ ਜਿਹੜੇ ਵੀ ਡਾਊਟਸ ਜਾਂ ਜਿਹੜੇ ਕੁਐਸਚਨ ਤੁਹਾਡੇ ਮਨਾਂ ਦੇ ਵਿੱਚ ਹੈਗੇ ਨੇ, ਕਲੀਅਰ ਨਹੀਂ ਹੈਗੇ, ਸੋ ਉਹਨਾਂ ਨੂੰ ਆਪਾਂ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੇਪਰ ਆਪਾਂ ਸੋਲਵ ਕਰਾਂਗੇ ਤਾਂ ਤੁਸੀਂ ਨਾਲ ਨਾਲ ਆਪਣੇ ਜਿਹੜੇ ਕੁਐਸਚਨ ਪੇਪਰ ਲੈ ਕੇ ਤੁਸੀਂ ਉਹਦਾ ਆਨਸਰ ਮਿਲਾ ਸਕਦੇ ਹੋ ਕਿ ਜਿਹੜਾ ਪੇਪਰ ਤੁਸੀਂ ਅਟੈਂਪਟ ਕੀਤਾ ਹੈ ਉਹ ਕਿਸ ਹੱਦ ਤੱਕ ਸਹੀ ਹੈ। ਠੀਕ ਹੈ ਜੀ। ਸੋ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਇੰਗਲਿਸ਼ ਦਾ ਪੇਪਰ twelfth class ਦਾ। ਜਿਹੜੇ ਤੁਸੀਂ ਇਹ ਦੇਖ ਸਕਦੇ ਹੋ ਪੈਸੇਜ ਨੇ, ਇਹ ਆਪਾਂ ਬਾਅਦ ਦੇ ਵਿੱਚ ਕਰਾਂਗੇ ਤੇ ਉਸ ਤੋਂ ਪਹਿਲਾਂ ਜਿਹੜੀ ਪ੍ਰੈਸੀ ਇਹਨਾਂ ਨੇ ਦਿੱਤੀ ਹੋਈ ਸੀ, ਇਹਦਾ ਜਿਹੜਾ ਟਾਈਟਲ ਸੀ ਉਹ ਫੀਮੇਲ ਫੋਇਟੀਸਾਈਡ ਇਹਦਾ ਉਹ ਬਣਦਾ ਸੀ ਜੀ। ਠੀਕ ਹੈ, ਭਰੂਣ ਹੱਤਿਆ। ਉਸ ਤੋਂ ਬਾਅਦ ਲੈਟਰ ਐਪਲੀਕੇਸ਼ਨ ਆ ਗਈਆਂ ਜੀ। ਆਪਾਂ ਇਹਨਾਂ ਨੂੰ ਛੱਡ ਕੇ ਬਕਾਇਦਾ ਜੇ ਕਿਹੜੇ ਜਿਹੜੀ ਇੰਪੋਰਟੈਂਟ ਆਪਣੇ ਕੋਲੇ ਪਾਰਟ ਹੈ ਉਹ ਹੈ ਜੀ ਗ੍ਰਾਮਰ ਪੋਰਸ਼ਨ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਆਪਾਂ ਗ੍ਰਾਮਰ ਨੂੰ ਸ਼ੁਰੂ ਕਰਦੇ ਹਾਂ ਤਾਂ ਆਪਣੇ ਕੋਲੇ translate the following sentence into Punjabi. ਠੀਕ ਹੈ ਜੀ, ਪੰਜਾਬੀ ਦੇ ਵਿੱਚ ਆਪਾਂ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਹੈ ਜੀ technology has developed a lot. Technology ਨੇ ਬਹੁਤ ਤਰੱਕੀ ਕਰ ਲਈ ਹੈ ਜਾਂ ਟੈਕਨੋਲੋਜੀ ਨੇ ਬਹੁਤ ਵਿਕਾਸ ਕਰ ਲਿਆ ਹੈ। ਠੀਕ ਹੈ ਜੀ। Don't make fun of poor, ਗਰੀਬ ਦਾ ਮਜ਼ਾਕ ਨਾ ਬਣਾਓ। Smoking is injurious to health, cigarette ਪੀਣਾ ਜਾਂ ਧੂਮਰਪਾਨ ਕਰਨਾ ਸਿਹਤ ਲਈ ਹਾਨੀਕਾਰਕ ਹੈ। ਉਸ ਤੋਂ ਬਾਅਦ ਸੀਗੇ ਜੀ ਪੰਜਾਬੀ ਤੋਂ ਇੰਗਲਿਸ਼ ਬਣਾਉਣੀ ਹੈ ਜੀ। ਮੈਂ ਉਸ ਨੂੰ ਗਲੇ ਲਗਾ ਲਿਆ। I hugged him or her ਤੁਸੀਂ ਲਿਖ ਸਕਦੇ ਹੋ। ਮੈਨੂੰ ਤੰਗ ਨਾ ਕਰੋ। Don't disturb me. ਉਹ ਤੌਲੀਆ ਨਿਚੋੜ ਰਹੀ ਹੈ। She is wringing the towel. Next ਹੈ ਜੀ ਆਪਣੇ ਕੋਲੇ do as direct, ਜਿਹਦੇ ਵਿੱਚ rewrite the sentence direct any two ਆਪਾਂ ਕਰਨੀ ਹੈ, ਜਿਹਦੇ ਵਿੱਚ ਰਿਮੂਵ ਟੂ ਕਰਨਾ। ਠੀਕ ਹੈ ਜੀ। ਤਾਂ ਦੇਖੋ, she is too old to walk, ਉਹ ਬਜ਼ੁਰਗ ਹੈ ਚੱਲਣ ਦੇ ਲਈ, ਤਾਂ ਇਹਦੇ 'ਚ ਆਪਾਂ ਜਿਹੜਾ ਟੂ ਹਟਾ ਕੇ ਸੋ that ਲਾਵਾਂਗੇ ਜੀ ਤੇ ਜਿਹੜਾ ਵਾਕ ਹੈ ਉਹ ਨੈਗੇਟਿਵ ਬਣ ਜਾਊਗਾ। She is so old that she can't walk. ਇਹਦੇ ਨਾਲ ਹੀ ਅਗਲਾ ਜੀ ਨੋ ਸੂਨਰ ਲਾਉਣਾ ਆਪਾਂ। No sooner did he see the tiger than he took to heels. ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਜੇ ਆਪਾਂ ਚੇਂਜ ਦਾ ਡਿਗਰੀ ਹੈ, the peacock is most beautiful bird, ਤਾਂ ਇਹਦਾ ਬਣ ਜੂਗਾ ਜੀ the peacock is more beautiful than the other birds.
ਨੈਕਸਟ ਜੀ ਆਪਣੇ ਕੋਲੇ change the given sentence passive voice ਆਪਾਂ ਬਣਾਉਣੀ ਹੈ। Open the window please. ਦੇਖੋ, ਇੱਥੇ ਰਿਕੁਐਸਟ ਕੀਤੀ ਗਈ ਹੈ, ਇਸ ਕਰਕੇ ਆਪਾਂ ਇਹਨੂੰ ਰਿਕੁਐਸਟਡ ਲਿਖਾਂਗੇ। You are requested open the window. I love my India. My India is loved by me. Rimpi is writing a poem. A poem is being written by Rimpi. So next ਆਪਣੇ ਕੋਲੇ change the given sentence into direct speech. Narration ਆਪਾਂ ਕਰਾਂਗੇ ਜੀ। He said, I am watching T V. ਤਾਂ ਕੀ ਬਣ ਜੂਗਾ ਜੀ ਆਪਣੇ ਕੋਲੇ? He said that he was watching T V. So next ਆਪਣੇ ਕੋਲੇ I said to my friend, you are very hard working. ਮੈਂ ਆਪਣੇ ਦੋਸਤ ਨੂੰ ਕਿਹਾ ਕਿ ਤੁਸੀਂ ਬਹੁਤ ਮਿਹਨਤੀ ਹੋ। He told me, sorry, I told my friend that you were very hard working. Next ਹੈ ਜੀ ਆਪਣੇ ਕੋਲੇ I brought a laptop for my daughter ਜਾਂ I brought this laptop for my daughter. ਇਹ 'ਚ ਦਿਸ ਤੇ ਅ ਦੋਨਾਂ ਦੇ ਵਿੱਚੋਂ ਆਪਾਂ ਚੂਜ਼ ਕਰ ਸਕਦੇ ਹਾਂ। He has friends at all. He has no friends at all. ਇਹਦੇ ਵਿੱਚ ਨੋ ਆ ਜਾਊਗਾ ਜੀ। ਨੈਕਸਟ ਆਪਣੇ ਕੋਲੇ is there ਐਨੀ, ਕਿਉਂਕਿ ਦੇਖੋ ਜਦੋਂ ਵੀ ਨੈਗੇਟਿਵ ਜਾਂ ਇੰਟਰੋਗੇਟਿਵ ਹੁੰਦਾ, ਉਹਦੇ ਵਿੱਚ ਐਨੀ ਆਪਾਂ ਯੂਜ਼ ਕਰਦੇ ਹਾਂ। Is there any water in the glass? ਤਾਂ ਇੱਥੇ ਐਨੀ ਆ ਜਾਊਗਾ ਜੀ। ਨੈਕਸਟ ਆਪਣੇ ਕੋਲ fill in blanks, use direct given the brackets. ਇਹ 'ਚ ਆਪਾਂ ਜੀਰੰਡ ਤੇ ਇਨਫਾਈਨਾਈਟ ਜਿਹੜਾ ਉਹ ਚੂਜ਼ ਕਰਨਾ ਹੈ। ਹੀ ਡਜ਼ਨਟ ਲਾਈਕ ਪਲੇ ਲਿਖਿਆ ਹੋਇਆ ਜੀ, ਤਾਂ ਕੀ ਬਣ ਜੂਗਾ? ਆਈ ਐਨ ਜੀ ਲਾ ਕੇ ਪਲੇਇੰਗ ਹੋ ਜੂਗਾ। He dare not to break, to break ਜਿਹੜਾ ਉਹ ਆ ਜਾਊਗਾ ਜੀ। ਸੋ ਨੈਕਸਟ ਹੈ ਆਪਣੇ ਕੋਲੇ the mechanic was years old. ਕਿੰਨੇ ਸਾਲ ਦਾ ਸੀ ਜਿਹੜਾ ਮਕੈਨਿਕ ਸੀ ਉਹ? ਸੈਲੀਬ੍ਰੇਸ਼ਨ ਬੀਇੰਗ ਅਲਾਈਵ ਦੇ ਵਿੱਚੋਂ ਲੈਤਾ ਗਿਆ, ਤਾਂ ਉਹ ਸੀ ਜੀ ਆਪਣੇ ਕੋਲੇ ਸੱਤ ਸਾਲ ਉਹਦੀ ਜਿਹੜੀ ਉਹ ਉਮਰ ਸੀ। ਨੈਕਸਟ ਹੈ who was the nurse at the, sorry, who was the woman at the village? ਤਾਂ ਉਹ ਜਿਹੜੀ ਉਹ ਨਰਸ ਸੀਗੀ ਜਿਹਦਾ ਨਾਂ ਕਿ ਨਾਮ ਜੂਲੀਆ ਸੀ। ਸਟੇਟ ਵੈਦਰ ਦਾ ਇਹ ਟਰੂ ਫਾਲਸ ਦੱਸਣਾ ਜੀ। Laura Brigivin had sent the doll for narrator. ਕੀ ਜਿਹੜੀ ਨਰੇਟਰ ਨੂੰ ਉਹਨੇ ਬ੍ਰਿਗਿਵਿਨ ਨੇ ਸੁੱਟੇ ਜਿਹੜੀ ਉਹ ਡੋਲ ਭੇਜੀ ਸੀ, ਇਹ ਸਹੀ ਕਿ ਗਲਤ ਹੈ? ਸੋ ਇਹ ਸਟੇਟਮੈਂਟ ਗਲਤ ਹੈ। ਉਹ ਇੱਕ ਜਿਹੜੀ ਬਲਾਈਂਡ ਚਿਲਡਰਨ ਨੇ ਜਿਹੜਾ ਉਹਨੂੰ ਭੇਜੀ ਗਈ ਸੀ, ਇੰਸਟੀਚਿਊਟ ਸੀ। ਨੈਕਸਟ ਹੈ ਜੀ ਆਪਣੇ ਕੋਲੇ dash is the writer of Bholi. ਤੇ ਇਹ 'ਚ ਕੇ ਏ ਅੱਬਾਸ ਜਿਹੜਾ ਉਹ ਇਹਦੇ ਰਾਈਟਰ ਨੇ ਭੋਲੀ ਦੇ। ਦੂਸਰਾ ਹੈ ਜੀ dash was chasing the dog. ਇਹ ਕੈਮੇਲੀਅਨ ਦੇ ਵਿੱਚੋਂ ਲੈਤਾ ਕਿ ਕੌਣ ਸੀ ਜਿਹੜਾ ਉਹਦਾ ਕੁੱਤੇ ਦਾ ਪਿੱਛਾ ਕਰ ਰਿਹਾ ਸੀ? ਤਾਂ ਹੈਰੀਕਿਨ ਸੀ। Hryukin was chasing the dog. Next ਹੈ ਜੀ ਤਾਂ ਗੋਲਡ ਫਰੇਮ ਦੇ ਵਿੱਚੋਂ ਲਿਆ Datta was silent hard working. ਇਹ ਸੌਰੀ, ਸਟੇਟਮੈਂਟ ਦੱਸਣੀ ਵੀ ਕਿਹੜੀ ਸਟੇਟਮੈਂਟ ਵਿੱਚੋਂ ਦੱਤਾ ਨੂੰ ਸੂਟ ਨਹੀਂ ਕਰਦੀ। Which of the following is not true about Datta? ਠੀਕ ਹੈ ਜੀ, ਦੱਤਾ ਹਾਰਡ ਵਰਕਿੰਗ ਸੀ, ਤਾਂ ਇਹ 'ਚ ਸੀ ਆਪਾਂ ਆਪਸ਼ਨ ਟਿਕ ਕਰਾਂਗੇ। Datta enjoyed the idle gossip of his casual friends.
ਕਿਉਂਕਿ ਉਹ ਜਿਹੜਾ ਉਹਦੇ ਨਾਲ ਦਿੱਤਾ ਦੂਸਰੇ ਆਪਣੇ ਕਸਟਮਰ ਨਾਲ ਗੱਲਾਂ ਮਾਰਦਾ ਸੀ, ਜਦ ਕਿ ਬਿਲਕੁਲ ਜਿਹੜੀ ਰੋਂਗ ਹੈ। ਉਹ ਇਸ ਤਰ੍ਹਾਂ ਨਹੀਂ ਕਰਦਾ ਸੀ, ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦਾ ਸੀ। ਨੈਕਸਟ ਹੈ ਜੀ, What was the age difference between Chandu and the narrator? Age six months ਹੈ ਜੀ, ਛੇ ਮਹੀਨਿਆਂ ਦਾ ਜਿਹੜਾ ਉਹਨਾਂ ਦੇ ਵਿੱਚ ਫਰਕ ਸੀ। The name of the Karam Singh the village, ਇਹ ਥੱਠੀ ਖਾਰਾ ਉਹਨਾਂ ਦੇ ਪਿੰਡ ਦਾ ਜਿਹੜਾ ਉਹ ਨਾਮ ਸੀ ਜੀ। ਨੈਕਸਟ ਹੈ ਜੀ, Dash the writer of the On Sewing Please. A G Gardiner ਜਿਹੜੇ ਇਹਦੇ ਰਾਈਟਰ ਨੇ ਔਨ ਸੇਇੰਗ ਪਲੀਜ਼ ਦੇ। ਸੋ ਨੈਕਸਟ ਹੈ, How much interest did Thomas pay to the bank? ਇਹ ਪੰਦਰਾਂ ਡਾਲਰ ਜਿਹੜੇ ਥੋਮਸ ਨੇ ਪੇ ਕੀਤੇ ਸੀ ਬੈਂਕ ਨੂੰ। ਸੋ ਇਸ ਤੋਂ ਬਾਅਦ ਜਿਹੜੀ ਹੈਗੀ ਸਟੇਂਜਾ ਆ ਗਿਆ ਪੋਇਮ ਦਾ ਜੀ, ਜਿਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਫਾਦਰ ਆਈਜ਼। ਤਾਂ ਇਹ ਫਾਦਰ ਰਿਟਰਨਿੰਗ ਹੋਮ ਜਿਹੜਾ ਉਹ ਸਟੇਂਜਾ ਹੈ, ਜਿਹਦੇ ਕਿ ਰਾਈਟਰ ਦਲੀਪ ਚਿੱਤਰ ਜੀ ਦੁਆਰਾ ਇਹ ਲਿਖਿਆ ਗਿਆ, ਜਾਂ ਆਪਸ਼ਨ ਦੇ ਵਿੱਚ ਹੈ ਸੀ Name of the poems The Bird Kindness of the Flowers Beauty। ਇਹ ਜਿਹੜੀ ਹੈਗੀ ਹੈ ਜੀ, ਇਹ ਪ੍ਰੇਅਰ ਆਫ ਵੁੱਡਸ ਦੇ ਵਿੱਚੋਂ ਜਿਹੜਾ ਸਟੇਂਜਾ ਉਹ ਲੈਤਾ ਗਿਆ ਤੇ ਇਹ ਰਾਈਟਰ ਅਨੋਨਿਮਸ ਨੇ, ਇਹਨਾਂ ਦੇ ਰਾਈਟਰ ਨਹੀਂ ਹੈਗੇ। ਉਸ ਤੋਂ ਬਾਅਦ ਸੈਂਟਰ ਆਈਡੀਆ ਜੀ, ਦਾ ਰੋਡ ਨਾਟ ਟੇਕਨ ਤੇ ਇਕੋਇੰਗ ਗ੍ਰੀਨ ਦੇ ਵਿੱਚੋਂ ਜਿਹੜਾ ਹੈਗਾ ਉਹ ਸੈਂਟਰ ਆਈਡੀਆ ਠੀਕ ਕਰਨਾ ਸੀ। ਦਾ ਰੋਡ ਨਾਟ ਟੇਕਨ ਜਿਹੜੀ ਰਾਬਰਟ ਫਰੋਸਟ ਦੁਆਰਾ ਲਿਖੀ ਗਈ ਸੀ ਤੇ ਦਾ ਇਕੋਇੰਗ ਗ੍ਰੀਨ ਵਿਲੀਅਮ ਬਲੇਕ ਦੁਆਰਾ ਜਿਹੜੀ ਉਹ ਇਹ ਪੋਇਮ ਲਿਖੀ ਗਈ ਸੀ। ਠੀਕ ਹੈ ਜੀ। ਸੋ ਬਾਕੀ ਦੇ ਕੁਐਸਚਨ ਜਿਹੜੇ ਉਹ ਤੁਸੀਂ ਉਮੀਦ ਕਰਦੇ ਹਾਂ ਕੀਤੇ ਹੋਣੇ ਆ। ਠੀਕ ਹੈ ਜੀ, ਜਿਹਦੇ ਵਿੱਚੋਂ ਬੜਾ ਸੌ ਸੌਖਾ ਪੇਪਰ ਆਪਾਂ ਕਹਿ ਸਕਦੇ ਹਾਂ ਇਸ ਵਾਰ ਆਇਆ ਜੀ। ਕਰੈਕਟਰ ਸਕੈਚ ਮਿਸ ਬੀਮ ਦਾ ਸੀ, ਉਸ ਤੋਂ ਬਾਅਦ ਕੈਮਿਲਿਨ ਦਾ ਜਿਹੜਾ ਟਾਈਟਲ ਜਸਟੀਫਾਈ ਕਰਨਾ ਸੀ ਤੇ ਔਨ ਸੇਇੰਗ ਪਲੀਜ਼ ਜਿਹੜਾ ਹੈਗਾ ਸੀ ਬੱਸ ਕੰਡਕਟਰ ਦਾ, ਇਹਦਾ ਥੀਮ ਜਿਹੜਾ ਇਹਦੇ ਵਿੱਚ ਆਪਾਂ ਕਰਨਾ ਸੀਗਾ ਜੀ। ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਜਿਹੜਾ ਰਾਮ ਲਾਲ ਔਰ ਆਪਣੀ ਪੁੱਤਰੀ ਪ੍ਰਤੀ ਕਿਉਂ ਜਿਹੜਾ ਉਹ ਚਿੰਤਤ ਸੀ? ਕਿਉਂਕਿ ਇੱਕ ਤਾਂ ਉਹਦੀ ਜਿਹੜੀ ਸ਼ਕਲ ਸੂਰਤ ਹੈ ਉਹ ਜ਼ਿਆਦਾ ਇਫੈਕਟਿਵ ਨਹੀਂ ਸੀ, ਸੁੰਦਰ ਨਹੀਂ ਸੀ, ਇਸੇ ਕਰਕੇ ਉਹ ਜ਼ਿਆਦਾ ਸੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਗ੍ਰਾਮਰ ਪੋਰਸ਼ਨ ਹੈ ਉਹ ਸਮਝ ਆ ਗਿਆ ਹੋਊਗਾ ਤੇ ਤੁਸੀਂ ਆਪਣਾ ਮੈਚ ਕਰਕੇ ਦੇਖ ਲੈਣਾ ਵੀ ਕਿੱਥੇ ਤੁਹਾਡਾ ਜਿਹੜਾ ਉਹ ਕਿਤੇ ਨਾ ਕਿਤੇ ਜਿਹੜੀ ਕੋਈ ਗਲਤੀ ਰਹਿ ਗਈ ਜਾਂ ਤੁਹਾਡਾ ਸਾਰਾ ਸਹੀ ਹੋਇਆ। ਸੋ ਧੰਨਵਾਦ।